ਉਹਨਾਂ ਦੇ ਕਾਰਨ ਕਰਕੇ ਉਹਨਾਂ ਨੇ ਕਿ ਮਨਜੋਗ ਡੀਜੀਪੀ ਸਾਹਿਬ ਨੂੰ ਜਰਾ ਤੇ ਸ਼੍ਰੀ ਗੌਰਵਪੁਰਾ ਜੀ ਐਸਐਸਪੀ ਕਪੂਠਲਾ ਵੱਲੋਂ ਸਮਾਜ ਸੇਵਾ ਦੀਆਂ ਸਰਪ ਜੋ ਮਹਿਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਸੀਏ ਕਪੂਠਲਾ ਅਤੇ ਡੀਐਸਪੀ ਫਲੱਟ ਵੱਲੋਂ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਗਿਆ ਜਿਹਦੇ ਵਿੱਚ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ ਕਰਨਵੀ ਜਿਹਦਾ ਨਾਮ ਹੈਗਾ ਝੋਲਾ ਸਾਹਿਬ ਤੋਂ ਆਇਆ ਹੈ ਤੰਤੰਦਿਸ਼ਟੀ ਦਾ ਲਗਾ ਇਹਨਾਂ ਨੇ ਇੱਕ ਗੈਂਗ ਬਣਾਇਆ ਸੀ ਪੰਜ ਮੈਂਬਰੀ ਗੈਂਗ ਸੀ ਇਹ ਉਹਦੇ ਵਿੱਚ ਇਹੋ ਪਿਸਤੌਲ ਦੀ ਨੋਕ ਤੇ ਜਿਹੜਾ ਹਾਈਵੇ ਤੋਂ ਗੱਡੀਆਂ ਖੁੰਦੇ ਸੀਗੇ ਹਾਈਵੇ ਤੋਂ ਸਨੇਚਿੰਗ ਕਰਦੇ ਸੀਗੇ ਇਹਦੇ ਵਿੱਚ ਇਹਨਾਂ ਨੇ ਜੋ ਹੌਣੇ ਦੀ ਮੁੱਢਲੀ ਕੋਸ਼ਿਸ਼ ਅਸੀਂ ਕੀਤੀ ਹੈ ਉਸ ਤੋਂ ਇਹਨੇ ਪੰਜ ਵਾਰ ਦਸਤਾਂ ਜਿਹੜੀਆਂ ਆ ਗਈਆਂ ਪਿਸਤੌਲ ਦੀ ਨੋਕ ਤੇ ਇਹਨਾਂ ਪੰਜਾਂ ਬੰਦੇ ਨੇ ਕੀਤੀਆਂ ਹੈਗੀਆਂ ਇਹਨਾਂ ਨੇ ਪਹਿਲਾਂ ਇੱਕ ਸਵਿਫਟ ਕਾਰ ਜਿਹੜੀ ਸੀ ਇਹ ਜਲੰਧਰ ਤੋਂ ਕੋਈ ਸੀਗੀ ਪਿਸਤੌਲ ਦੀ ਨੋਕ ਤੇ ਉਸ ਤੋਂ ਬਾਅਦ ਉਹ ਜਿਹੜੀ ਸ਼ਿਫਟਕਾਰ ਹੈਗੀ ਆ ਉਹਦੇ ਨਾਲ ਹੀ ਇਹਨਾਂ ਨੇ ਵਾਰਦਾਤ ਜਿਹੜੀ I20 ਦੀ ਕੀਤੀ ਹੈਗੀ ਉਹ ਸਾਡੇ ਸੁਵਾਨਪੁਰ ਕੀਤੀ ਸੀ ਉੱਥੇ ਪਰਚਾ ਰਜਿਸਟਰ ਹੋਇਆਗਾ ਜਿਲੰਦਰ ਕਟਾਪੁਰ ਵੀ ਆਲਰੇਡੀ ਪਰਚਾ ਰਜਿਸਟਰ ਹੈਗਾ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਮੈਡੀਕਲ ਸਟੋਰ ਹੈਗਾ ਤਰੰਤ ਉਥੋਂ ਪੈਸੇ ਦੀ ਖੋਹ ਕੀਤੀ ਸੀ ਪਿਸਤੌਲ ਦੀ ਨੋਕ ਤੇ ਇਸ ਤੋਂ ਇਲਾਵਾ ਇਹਨਾਂ ਨੇ ਚੰਪੌਰ ਸਾਹਿਬ ਤੋਂ ਪਿਸਤੌਲ ਦੀ ਨੋਕ ਤੇ ਖੋਹ ਕੀਤੀ ਹੈ ਫਿਰ ਜਗਰਾਉਂ ਤੋਂ ਪਿਸਤੌਲ ਦੀ ਨੋਕ ਤੇ ਖੋਹ ਕੀਤੀ ਹੈਗੀ ਆ ਇਹ ਮੰਤਕੇ 6 ਵਾਰ ਦਾ ਤੱਕ ਇਹ ਮੁੱਢਲੀ ਕਥਿਵਿਸ਼ਤ ਸਾਡੇ ਕੋਲ ਖੁੱਲਿਆ ਹੈ ਕਿ ਅਸੀਂ ਪੁਲਿਸ ਦੇ ਨੁਕਤੇ ਪੰਜਾਬ ਬੰਦਿਆਂ ਨੇ ਜਿਹੜੀ ਅਖੋ ਕੀਤੀਆਂ ਹੈ ਔਰ ਇਹ ਬੰਦਾ ਆਪ ਜਿਹੜਾ ਹੈਗਾ ਇਹ ਕ੍ਰਿਮੀਨਲ ਪ੍ਰਵ੍ਰਤੀ ਦਾ ਬੰਦਾ ਹੈਗਾ ਇਹਦੇ ਖਿਲਾਫ ਪਹਿਲਾਂ ਵੀ 3 ਮੁਕਦਰਵੇਂ ਰਜਿਸਟਰ ਹੈਗੇ ਔਰ 10ਵੇਂ ਮਹੀਨੇ ਇਹ ਜਿਹੜਾ ਇਹ ਜੇਲ ਤੋਂ ਬਾਹਰ ਆਇਆ ਸੀਗਾ ਇਹਦੇ ਖਿਲਾਫ ਪਹਿਲਾਂ ਐਂਡੀਪੀਐਸ ਐਕਟ ਔਰ ਜਿਹੜੇ ਸਨੇਚਿੰਗ ਦੇ ਪਰਚੇ ਦਰਜ ਹੈਗੇ ਆ ਉਸ ਤੋਂ ਬਾਅਦ ਇਹਨਾਂ ਨੇ ਇਹਨੇ ਨਵੰਬਰ ਦਸੰਬਰ ਦੇ ਵਿੱਚ ਆ ਕੇ ਆਪਣਾ ਇੱਕ ਗੈਂਗ ਬਣਾ ਲਿਆ ਔਰ ਗੈਂਗ ਦੇ ਵਿੱਚ ਪੰਜ ਬੰਦੇ ਆਪਣੇ ਤੋਂ ਇਲਾਵਾ ਚਾਰ ਬੰਦੇ ਹੋਰ ਸ਼ਾਮਿਲ ਕੀਤੇ ਔਰ ਇਹ ਲਗਾਤਾਰ ਇੱਕ ਦੋ ਮਹੀਨਿਆਂ ਤੋਂ ਲਗਾਤਾਰ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹੈਗੇ ਇਹ ਸਾਡੀ ਸੀਆਈ ਇੰਸਪੈਕਟਰ ਜਾਂ ਤੇ ਡੀਐਸਪੀ ਕੋਲ ਦੀ ਟੀਮ ਨੇ ਇਹਦੇ ਵਿੱਚ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਕਿ ਇਹ ਇਹ ਲੱਗਿਆ ਹੀ ਲੱਗਾ ਉਹ ਬਸ ਕੀਤਾ ਹੈਗਾ ਇਹਦੇ ਵਿੱਚ ਇੱਕ ਵਿਅਕਤੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਇਹਦੇ ਕੋਲ ਇੱਕ ਸਪਿਡ ਕਾਰ ਜਿਹੜੀ ਖੋਹ ਕੀਤੀ ਹੋਈ ਆ ਇੱਕ ਪਿਸਤਲ ਜਿਹੜਾ ਅਸਲ ਹੈਗਾ ਔਰ ਇੱਕ ਘਟਾਉਣਾ ਪਿਸਤਲ ਹੈਗਾ ਇੱਕ ਮੋਬਾਈਲ ਫੋਨ ਜਿਹੜਾ ਸਨੇਚ ਕੀਤਾ ਸੀਗਾ ਉਹ ਅਸੀਂ ਹੁਣ ਤੱਕ बरामद ਕੀਤੇ ਆ ਬਾਕੀ ਜਿਹੜੇ ਹੋਰ ਹੈਗੇ ਆ ਲੜਕੇ ਦੇ ਨਾਲ ਆ ਉਹਨਾਂ ਤੇ ਅਸੀਂ ਫੋਕਸ ਕੀਤਾ ਹੈ ਵਰਕ ਆਊਟ ਟੀਮਾ ਅਸੀਂ ਬਣਾਈਆਂ ਹੋਈਆਂ ਆ ਕਿ ਉਹਨਾਂ ਤੇ ਰੇਡ ਜਿਹੜੇ ਅੱਗੇ ਅਸੀਂ ਕਰਦੇ ਆ ਸਰ ਇਹ ਨਸ਼ੇ ਵਾਲੀ ਸੀ ਹਾਂ ਨਸ਼ਾ ਵੀ ਕਰਦੇ ਆ ਕਿ ਇਹ ਜਿਹੜਾ ਗੈਂਗ ਆਇਆ ਇਹ ਖੁਦ ਕ੍ਰੀਮਾ ਬੈਕਗ੍ਰਾਉਂਡ ਤੋਂ ਆਇਆ ਜਿਹੜੇ ਬਾਕੀ ਗੁੰਦੇ ਆ ਉਹ ਵੀ ਕ੍ਰੀਮਾ ਬੈਕਗ੍ਰਾਉਂਡ ਦੇ ਉਹਨਾਂ ਦਾ ਸਿਨਚਕਾ ਦਾ ਹੈਗੇ ਉਹਨਾਂ ਦੇ ਨਾਮ ਤੁਹਾਡੇ ਕੋਲ ਆ ਗਏ ਹੈਗੇ ਇਹਨੇ ਅਸੀਂ ਕਰ ਰਹੇ ਹਾਂ ਉਹਨਾਂ ਤੇ ਵੀ ਸਾਡੀ ਸਰਵੇਲੈਂਸ ਹੈਗੀ ਹੈ ਉਹ ਵੀ ਜਦੋਂ ਹੁਣ ਅਸੀਂ ਅਸੀਂ ਕਰਾਂਗੇ ਫਿਰ ਤੁਹਾਡੇ ਕੋਲ ਤੁਸੀਂ ਲੈ ਮਗੇ ਸਾਰਾ ਨਾਮ ਵੀ ਉਹਨਾਂ ਦਾ ਔਰ ਉਹਨਾਂ ਦੇ ਖਿਲਾਫ ਜਿਹੜੇ ਇਹ ਇਹਦੇ ਵਿੱਚ ਕੋਈ ਉਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਉਹਨਾਂ ਦੀ ਮੁਦਰਾਗਾ ਦੇ ਬੰਦੇ ਕਿੱਦਾਂ ਹੋਈ ਜਾਂਦੀ ਇਹ ਜੇਲ੍ਹ ਦੇ ਵਿੱਚ ਵੀ ਇਕੱਠੇ ਹੋਏ ਹੈ ਇਹ ਹਾਂ ਔਰ ਬਾਹਰ ਵੀ ਜਿਹੜੇ ਦੰਦਾਂ ਪੱਟੀ ਦੇ ਰਹਿਣ ਬਾਰੇ ਹੈਗੇ ਆ ਉਥੇ ਉਹਨਾਂ ਦੇ ਆਪਸ ਵਿੱਚ ਗੱਲਬਾਤ ਹੋਣੀ ਹੈਗੀ ਤਾਂ ਕਰਕੇ ਕਿਸੇ ਵੱਡੇ ਗੈਂਗ ਨਾਲ ਇਹਨਾਂ ਦਾ ਕੋਈ ਕਨੈਕਸ਼ਨ ਹੋਣਾ ਕਰ ਰਹੇ ਹਨ ਇਨਵੈਸਟੀਗੇਟੇਸ਼ਨ ਉਹਨਾਂ ਸੇਵਾਗਾਂ ਦਾ ਸਾਰੇ ਲੁੱਟ ਖੋਹ ਕਰਦੇ ਸੀ ਜਾਂ ਨਸ਼ਿਆਂ ਦਾ ਵੀ ਵਪਾਰ ਕਰਦੇ ਸੀ ਨਸ਼ਾ ਵੀ ਸਪਲਾਈ ਕਰਦੇ ਸੀ ਇਹ ਲੁੱਟ ਖੋਹ ਹਮਤਪਦੀ ਮੁੱਲੀ ਤਫ਼ਤੀਸ਼ ਹੈਗੀ ਆ ਉਹਦੇ ਵਿੱਚ ਇਹ ਆ ਪਿਸਤੌਲ ਦੀ ਨੋਕ ਤੇ ਹਾਈਵੇ ਤੇ ਵਰਤਤਾ ਕਰਦੇ ਸੀ ਤੇ ਇਹਨਾਂ ਕੋਲ ਇਹ ਖੰਡੌੜਾ ਪਿਸਤੌਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਇੱਕ ਅਸਲ ਪਿਸਤੌਲ ਹੈਗਾ ਸਾਡੇ ਵੀ ਇਹਨਾਂ ਨੇ ਵਾਰਦਾਤ ਕੀਤੀ ਸੀ 15 ਤਰੀਕ ਨੂੰ ਇਹਨਾਂ ਨੇ R20 ਗੱਡੀ ਕੋਈ ਇਸੇ ਸਬੰਧ ਪਰ ਤੋਂ ਤੁਹਾਨੂੰ ਯਾਦ ਹੋਵੇਗਾ ਉਹਦੇ ਤਹਿਤ ਹੀ ਅਸੀਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ ਸਾਡੀ ਟੀਮਾਂ ਕਾਫੀ ਦਿਨ ਤੋਂ ਲੱਗੀਆਂ ਹੋਈਆਂ ਸੀ ਔਰ ਇਹਨਾਂ ਨੂੰ ਇਹ ਸਫਲਤਾ ਕੱਲ ਮਿਲੀ ਹੈਗੀ ਔਰ ਕੱਲ ਅਸੀਂ ਇਹਨੂੰ ਅਰੈਸਟ ਕੀਤਾ ਹੈ ਰਿਮਾਂਡ ਇਹਨ ਦਾ ਰਿਮਾਂਡ ਇਹਨ ਦਾ ਕਿਨੇ ਦਿਨ ਦਾ ਮੇਰਾ ਦੋ ਰੰਦਾ ਹਾਂਜੀ 2 ਰੰਦਾ ਜਿਹੜੀ I20 ਇਹਨਾਂ ਨੇ ਕੋਈ ਸੀ ਉਸੇ ਤੇ ਸਾਰੀ ਆਵਾਜ਼ ਰੱਬ ਦਿੱਤੀ ਉਹ ਪਹਿਲਾਂ ਜਿਹੜੀ ਸਿਫਟ ਹੋਈ ਸੀ ਸਿਫਟ ਤੇ ਕਰਦੇ ਸੀਗੇ ਉਸ ਤੋਂ ਬਾਅਦ ਸਿਫਟ ਜਿਹੜੀ ਹੈਗੀ ਉਹ ਸਾਡੇ ਨੈਟ ਕਰ ਗਈ ਹੈ ਉਸ ਤੋਂ ਬਾਅਦ ਜਿਹੜੀ I20 ਇਹਨਾਂ ਨੇ ਕੋਈ ਹੱਥ ਕਰ